ਪਿਆਰੇ ਦੋਸਤੋ, ਇਹ ਖਬਰ ਤਾਂ ਤੁਹਾਡੇ ਤੱਕ ਪਹਿਲਾਂ ਹੀ ਪੁੱਜ ਚੁੱਕੀ ਹੈ ਕਿ ਪ੍ਰਸਿੱਧ ਲੇਖਿਕਾ ਅਰੁੰਧਤੀ ਰਾਏ ਨੂੰ ਇਸ ਸਮੇਂ ਇੱਕ ਕੇਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਜਿਹੜਾ ਕੇਸ ਆ, ਇਹ ਇੱਕ ਪੁਰਾਣਾ ਕੇਸ ਆ, ਪਰ ਹੁਣ ਅਨਲਾਫੁਲ ਐਕਟੀਵਿਟੀ ਪ੍ਰੀਵੈਂਸ਼ਨ ਐਕਟ ਅਧੀਨ ਦਿੱਲੀ ਦੇ ਜਿਹੜੇ ਗਵਰਨਰ ਨੇ, ਉਹਨਾਂ ਨੇ, ਲੈਫਟੀਨੈਂਟ ਗਵਰਨਰ ਨੇ ਉਹਦੇ ਲਈ ਕੇਸ ਚਲਾਉਣ ਲਈ ਇਜਾਜ਼ਤ ਦੇ ਦਿੱਤੀ। ਇਹ ਚੌਦਾਂ ਸਾਲ ਪੁਰਾਣਾ ਕੇਸ ਆ, ਅਕਤੂਬਰ ਦੋ ਹਜ਼ਾਰ ਦਸ ਦਾ ਕੇਸ ਆ, ਹੁਣ ਚੌਦਾਂ ਜੂਨ ਨੂੰ ਇਹ ਇਜਾਜ਼ਤ ਦਿੱਤੀ ਗਈ ਆ। ਕੇਸ ਕੀ ਆ ਕਿ ਉਹਨਾਂ ਨੇ ਇੱਕ ਪ੍ਰੋਗਰਾਮ ਕੀਤਾ ਸੀ, ਆਜ਼ਾਦੀ ਦਾ ਓਨਲੀ ਵੇ। ਉਸ ਵਿੱਚ ਕਹਿੰਦੇ ਕਿ ਜਿਹੜੇ ਉਹਨਾਂ ਉੱਥੇ ਭਾਸ਼ਣ ਹੋਏ, ਜਿਹੜੀਆਂ ਗੱਲਾਂ ਬਾਤਾਂ ਹੋਈਆਂ, ਉਹ ਅਨਲਾਫੁਲ ਸੀ। ਤੇ ਹੁਣ ਧਾਰਾ ਇੱਕ ਸੌ ਚੌਵੀ ਏ ਅਧੀਨ ਦੇਸ਼ ਧਰੋਹ, ਇੱਕ ਸੌ ਤਰਵੰਜਾ ਏ ਅਧੀਨ ਕਿ ਜਮਾਤਾਂ ਜਾਤਾਂ ਦੇ ਦਰਮਿਆਨ, ਧਰਮਾਂ ਦਰਮਿਆਨ ਦੁਸ਼ਮਣੀ ਪੈਦਾ ਕਰਨੀ, ਇੱਕ ਸੌ ਤਰਵੰਜਾ ਬੀ ਕੌਮੀ ਏਕਤਾ, ਅਖੰਡਤਾ ਤੇ ਪ੍ਰਭੂ ਸੱਤਾ ਲਈ ਖਤਰਾ, ਪੰਜ ਸੌ ਚਾਰ ਅਮਨ ਤੋੜਨਾ ਤੇ ਪੰਜ ਸੌ ਪੰਜ ਅਫਵਾਹਾਂ ਫੈਲਾਉਣੀਆਂ ਅਧੀਨ ਕੇਸ ਦਰਜ ਕੀਤਾ ਗਿਆ ਹੈ। ਅ, ਅਸਲ ਦੇ ਵਿੱਚ ਇਸ ਵੀਡੀਓ ਦੇ ਰਾਹੀਂ ਮੈਂ ਕੁਝ ਪੰਜਾਬੀ ਸਰੋਤਿਆਂ ਨੂੰ, ਪੰਜਾਬੀ ਦਰਸ਼ਕਾਂ ਨੂੰ ਇਸ ਪ੍ਰਸਿੱਧ ਲੇਖਿਕਾ ਬਾਰੇ ਦੱਸਣਾ ਚਾਹੁੰਦਾ ਕਿ ਇਹ ਲੇਖਿਕਾ ਕੌਣ ਹੈ। ਨਾਂ, ਪੂਰਾ ਨਾਂ ਸੁਜ਼ਾਨਾ ਅਰੁੰਧਤੀ ਰਾਏ ਆ। ਚੌਵੀ ਅਕਤੂਬਰ ਉੱਨੀ ਸੌ ਇਕਾਹਠ ਨੂੰ ਇਹਦਾ ਜਨਮ ਹੋਇਆ ਸ਼ਿਲਾਂਗ ਦੇ ਵਿੱਚ, ਜਿਹੜਾ ਉਸ ਸਮੇਂ ਅਸਾਮ ਸੀ, ਅੱਜ ਕੱਲ੍ਹ ਮੇਘਾਲਿਆ ਹੈ। ਉਹਦੀ ਜਿਹੜੀ ਮਾਤਾ ਹੈ ਉਹ ਮੈਰੀ ਰਾਏ, ਉਹ ਕੇਰਲਾ ਦੀ ਸੀ, ਮਲਿਆਲੀ ਭਾਸ਼ਾ, ਸੀਰੀਅਨ ਈਸਾਈ ਸੀ। ਤੇ ਉਹਨੇ ਰਜੀਵ ਰਾਏ ਨਾਲ, ਜਿਹੜਾ ਬੰਗਾਲੀ ਬ੍ਰਹਮੋ ਸਮਾਜ ਦਾ ਇੱਕ ਕਾਰਕੁਨ ਵੀ ਸੀ ਤੇ ਟੀ ਜਿਹੜੇ ਗਾਰਡਨ ਦਾ ਮੈਨੇਜਰ ਵੀ ਸੀ, ਉਹਦੇ ਨਾਲ ਉਹਨਾਂ ਦੀ ਮੈਰਿਜ ਹੋਈ। ਦੋ ਸਾਲਾਂ ਬਾਅਦ ਉਹਨਾਂ ਦਾ ਤਲਾਕ ਹੋ ਗਿਆ। ਤਾਂ ਬਚਪਨ ਆ ਜਿਹੜਾ ਅਰੁੰਧਤੀ ਰਾਏ ਦਾ, ਉਹ ਆਪਣੇ ਨਾਨੇ ਕੋਲ ਬੀਤਿਆ। ਕੁਝ ਸਮਾਂ ਉਹ ਤਾਮਿਲਨਾਡੂ ਊਟ- ਊਟੀ ਵੀ ਰਹੇ। ਅਹ ਮਾਂ ਉਹਦੀ ਸਕੂਲ ਚਲਾਉਂਦੀ ਸੀ, ਉੱਥੇ ਵੀ ਪੜ੍ਹੀ, ਲਾਰੈਂਸ ਸਕੂਲ ਦੇ ਵਿੱਚ ਵੀ ਪੜ੍ਹੀ ਤੇ ਜਿਹੜੀ ਮੁੱਖ ਪੜ੍ਹਾਈ ਉਹਨੇ School of Planning and Architect Delhi ਤੋਂ ਕੀਤੀ।
ਉੱਥੇ ਹੀ ਉਹਦਾ ਜਿਹੜਾ ਵਾਹ ਹੈ, ਉਹ ਇੱਕ ਆਰਕੀਟੈਕਟ ਨਾਲ ਪਿਆ ਤੇ ਉੱਥੇ ਉਹਨਾਂ ਦੀ ਮੈਰਿਜ ਹੋਈ ਉੱਨੀ ਸੌ ਅਠੱਤਰ ਦੇ ਵਿੱਚ ਤੇ ਬਿਆਸੀ ਚ ਉਸ ਦਾ ਡਿਵੋਰਸ ਹੋ ਗਿਆ। ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਦੇ ਵਿੱਚ ਉਹਨੇ National Institute of Urban Affairs ਦੇ ਵਿੱਚ ਨੌਕਰੀ ਕੀਤੀ। ਉਸੇ ਦਰਮਿਆਨ ਹੀ ਉਹ ਪ੍ਰਦੀਪ ਕ੍ਰਿਸ਼ਨ ਨਾਂ ਦੇ ਇੱਕ ਫਿਲਮਕਾਰ ਦੇ ਵਾਹ ਵਾਸਤੇ ਦੇ ਵਿੱਚ ਆਈ, ਤਾਂ ਫਿਲਮ ਮੈਸੀ ਸਾਹਿਬ ਵਿੱਚ ਉਹਨੇ ਕੰਮ ਵੀ ਕੀਤਾ, ਫਿਰ ਐਨੀ ਫਿਲਮ ਦੇ ਵਿੱਚ ਕੰਮ ਕੀਤਾ, ਇਲੈਕਟ੍ਰੋਨਿਕ ਮੂਨ ਦੇ ਵਿੱਚ ਕੰਮ ਕੀਤਾ, ਫਿਰ ਉਹਨਾਂ ਨੇ ਕੁਝ ਡਾਕੂਮੈਂਟਰੀਆਂ ਬਣਾਈਆਂ, ਹਿਸਟਰੀ ਦੇ ਉੱਤੇ ਕੰਮ ਕੀਤਾ। ਜ਼ਿਆਦਾ ਪ੍ਰਸਿੱਧੀ ਉਹਦੀ ਉਸ ਸਮੇਂ ਹੋਈ ਕਿ ਜਦੋਂ ਉੱਨੀ ਸੌ ਸਤਾਨਵੇਂ ਵਿੱਚ The God of Small Things novel ਆਉਂਦਾ ਹੈ, ਜਿਹਨੂੰ ਕਿ ਅਵਾਰਡ ਵੀ ਮਿਲਦਾ ਹੈਗਾ, ਬੁਕਰ ਪ੍ਰਾਈਜ਼ ਮਿਲਦਾ ਹੈ। ਉਹ ਫਿਲਮ ਫੇਅਰ ਅਵਾਰਡ ਵੀ ਵੈਸੇ ਉਹਨੂੰ ਮਿਲਿਆ ਸੀਗਾ, ਸਕਰੀਨ ਪਲੇ ਲਿਖਣ ਦੇ ਲਈ ਫਿਲਮ ਫੇਅਰ ਅਵਾਰਡ ਵੀ ਮਿਲਿਆ ਸੀ। ਤੇ ਇੱਕ ਗੱਲ ਤੇ ਇਹ ਕਿ ਜਦੋਂ ਅਸੀਂ ਉਹਦੇ ਜੀਵਨ ਤੇ ਝਾਤ ਮਾਰਦੇ ਹਾਂ ਤਾਂ ਇੱਕ ਗੱਲ ਲੱਗਦੀ ਆ ਕਿ ਉਹ ਮਲਟੀ ਕਲਚਰ ਉਹਦਾ ਪਿਛੋਕੜ ਆ। ਦੱਖਣੀ ਭਾਰਤ ਵਿੱਚ ਪੈਦਾ, ਦੱਖਣੀ ਭਾਰਤ ਯਾਨੀ ਦੀ ਮਾਤਾ ਹੈ ਉਹਦੀ, ਬੰਗਾਲੀ ਪਰਿਵਾਰ ਦੇ ਵਿੱਚ ਮਾਤਾ ਨੇ ਵਿਆਹ ਕਰਵਾਇਆ, ਫਿਰ ਅਸਾਮ ਦੇ ਵਿੱਚ ਰਹੇ, ਫਿਰ ਦਿੱਲੀ ਦੇ ਵਿੱਚ ਉਹਨੇ ਪੜ੍ਹਾਈ ਕੀਤੀ। ਇੱਕ ਤਰ੍ਹਾਂ ਨਾਲ ਉਹਦੇ ਮਨ ਦੇ ਵਿੱਚ ਜਿਹੜਾ ਕਲਾਕਾਰੀ ਹੈ ਉਹ ਵੀ ਇੱਕ ਪਸਾਰ ਆ ਉਹਦਾ, ਜਿਹੜੀਆਂ ਸਾਹਿਤਕ ਕਿਰਤਾਂ। ਮਿਨਿਸਟਰੀ ਆਫ ਅਟਮੋਸਟ ਹੈਪੀਨੈਸ ਉਹਦਾ ਇੱਕ ਨਾਵਲ ਆ। ਕਿਹਾ ਜਾ ਸਕਦਾ ਹੈ ਕਿ ਨਾਵਲਾਂ ਦੇ ਖੇਤਰ ਵਿੱਚ ਵੀ ਉਹਦੀ ਪ੍ਰਸਿੱਧੀ ਸੀ, ਫਿਲਮਾਂ ਦੇ ਵਿੱਚ ਵੀ ਉਹ ਜਾ ਸਕਦੀ ਸੀ, ਪਰ ਉਹਦਾ ਜਿਹੜਾ ਜ਼ਿਆਦਾ ਧਿਆਨ ਚਲਿਆ ਗਿਆ ਉਹ ਚਲਿਆ ਗਿਆ ਸਮਾਜਿਕ ਮਸਲਿਆਂ ਬਾਰੇ। ਬੈਂਡਿਟ ਕੁਈਨ ਫਿਲਮ ਬਣਾਈ, ਉਹਨੇ ਉਸ ਦੀ ਆਲੋਚਨਾ ਕੀਤੀ ਕਿ ਇਹ ਤਾਂ ਇੱਕ ਵਾਰੀ ਨਹੀਂ ਰੇਪ, ਕਈ ਵਾਰ ਫਿਲਮ ਨੇ ਉਸ ਔਰਤ ਦਾ ਰੇਪ ਕਰ ਦਿੱਤਾ। ਇਸ ਕਿਸਮ ਦੀਆਂ ਗੱਲਾਂ ਉਹਨੇ ਉਠਾਈਆਂ। ਔਰ ਉਸ ਤੋਂ ਬਾਅਦ ਉਸ ਦਾ ਜਿਹੜਾ ਮੁੱਖ ਕਹਿ ਸਕਦੇ ਹਾਂ ਕਿ ਜ਼ਿੰਦਗੀ ਦਾ ਧੁਰਾ ਬਣ ਗਿਆ ਕਿ ਗਲੋਬਲਾਈਜੇਸ਼ਨ ਦਾ ਵਿਰੋਧ ਕਰਨਾ। ਕਿਹੜੀ ਗਲੋਬਲਾਈਜੇਸ਼ਨ ਦਾ? ਜਿਹੜੀ ਗਲੋਬਲਾਈਜੇਸ਼ਨ ਮਜ਼ਦੂਰਾਂ ਦਾ, ਕਬਾਇਲੀ ਲੋਕਾਂ ਦਾ, ਘੱਟ ਗਿਣਤੀਆਂ ਦਾ ਖੂਨ ਚੂਸਦੀ ਹੈ। ਫਿਰ ਕਿ ਵਿਸ਼ਵ ਪੱਧਰ ਤੇ ਜਿਹੜਾ ਗਲੋਬਲ ਕਾਰਪੋਰੇਟ ਆ, ਉਹਦਾ ਜਿਹੜਾ ਜਿਹਨੂੰ ਕਹਿ ਸਕਦੇ ਆ ਸਰਕਰਦਾ, ਜਿਹੜਾ ਉਹਦਾ ਮਾਲਕ ਆ ਉਹ ਅਮਰੀਕਾ ਹੈ, ਤੇ ਅਮਰੀਕਾ ਦੀਆਂ ਨੀਤੀਆਂ ਦਾ, ਅਮਰੀਕਾ ਜਿਹੜਾ ਜੰਗਬਾਜ਼ ਆ, ਨਿਊਕਲੀਅਰ ਵਾਰ ਦਾ ਵਿਰੋਧ। ਤੇ ਫਿਰ ਜਿਹੜਾ ਇਹ ਉਹਦਾ ਵਿਰੋਧ ਆ ਉਹ ਇਹ ਕਿ ਜਿਹੜੇ ਛੋਟੇ ਦੇਸ਼ ਨੇ ਜਾਂ ਗਰੀਬ ਦੇਸ਼ ਨੇ ਜਾਂ ਥਰਡ ਵਰਲਡ ਕੰਟਰੀ ਨੇ, ਉੱਥੋਂ ਦੇ ਦੇਸ਼ਾਂ ਦੀਆਂ ਸਰਕਾਰਾਂ ਦੀਆਂ ਨੀਤੀਆਂ ਦਾ ਵਿਰੋਧ।
ਕਿਹੋ ਜਿਹੀਆਂ ਨੀਤੀਆਂ ਦਾ? ਕਿ ਜਿਸ ਤਰ੍ਹਾਂ ਕਬਾਇਲੀਆਂ ਨੂੰ ਉਜਾੜ ਦੇਣਾ, ਕਿਉਂਕਿ ਉੱਥੇ ਬੌਕਸਾਈਟ ਨਿਕਲਦਾ, ਤਾਂ ਉਹ ਕਬਾਇਲੀ ਲੋਕਾਂ ਦੇ ਵਿੱਚ ਖੜ ਗਈ। ਕਬਾਇਲੀ ਲੋਕਾਂ ਲਈ ਕੌਣ ਲੜਦਾ ਹੈ? ਕਬਾਇਲੀ ਲੋਕਾਂ ਲਈ ਲੜਦੇ ਨੇ ਜਿਹੜੇ, ਉਹਨਾਂ ਨੂੰ ਨੈਕਸਲਾਈਟ ਕਿਹਾ ਜਾਂਦਾ ਹੈ। ਉਹ ਨੈਕਸਲਾਈਟਾਂ ਦੀ ਹਮਦਰਦ ਹੋ ਗਈ। ਉਹ ਕਿੰਨਾਂ ਨਾਲ ਖੜਦੀ ਆ? ਫਿਰ ਖੜਦੀ ਕੀ ਕਿ ਵਾਤਾਵਰਣ ਬਚਾਉਣ ਲਈ। ਕਿਹਦੇ ਨਾਲ? ਨਰਮਦਾ ਬਚਾਓ ਪ੍ਰੋਜੈਕਟ ਲਈ। ਕਿਹਦੇ ਨਾਲ ਖੜਦੀ? ਮੇਧਾ ਪਾਟੇਕਰ ਨਾਲ। ਤਾਂ ਜਿਹੜਾ ਨਰਮਦਾ ਬਚਾਓ ਪ੍ਰੋਜੈਕਟ, ਉਹਨੇ ਆਪਦੀ ਜਿਹੜੀ ਇਨਾਮਾਂ 'ਚ ਜਿੱਤੀ ਰਾਸ਼ੀ ਸੀ, ਬੁੱਕਰ ਪ੍ਰਾਈਜ਼, ਉਹ ਸਾਰੀ ਨਰਮਦਾ ਬਚਾਓ ਅੰਦੋਲਨ ਨੂੰ ਦਾਨ ਕਰ ਦਿੱਤੀ। ਤਾਂ ਫਿਰ ਉਸ ਤੋਂ ਬਾਅਦ ਕੀ? ਇਹ ਲਗਾਤਾਰ ਕਿ ਜਦੋਂ ਵੀ ਘੱਟ ਗਿਣਤੀਆਂ ਨਾਲ ਕਿਤੇ ਵੀ ਜ਼ੁਲਮ ਹੁੰਦਾ ਤਾਂ ਉੱਥੇ ਉਹਨੇ ਜਾ ਖੜਨਾ ਹੈ। ਕਮਾਲ ਦੀ ਗੱਲ ਹੈ ਕਿ ਉਹਨੂੰ ਪਹਿਲਾਂ ਵੀ ਅਜਿਹੇ ਮੁਕੱਦਮਿਆਂ ਦਾ ਸਾਹਮਣਾ ਕਰਨਾ ਪਿਆ, ਪਰ ਉਹਨਾਂ ਨੇ ਵੱਡੀਆਂ ਪਾਰਟੀਆਂ ਦੇ ਵੱਡੇ ਨੇਤਾਵਾਂ ਵਾਂਗ ਮੁਆਫੀ ਨਹੀਂ ਮੰਗੀ, ਜਿਵੇਂ ਕੇਜਰੀਵਾਲ ਨੇ ਮੁਆਫੀ ਮੰਗੀ ਸੀ। ਉਹਨੇ ਇੱਕ ਦਿਨ ਦੀ ਜੇਲ੍ਹ ਉਹਨੂੰ ਕਰ ਦਿੱਤੀ ਗਈ, ਉਹਨੇ ਜੇਲ੍ਹ ਜਾਣਾ ਪਸੰਦ ਕੀਤਾ। ਪੱਚੀ ਸੌ ਰੁਪਈਆ ਉਹਨੇ ਜੁਰਮਾਨਾ ਭਰਿਆ। ਅਸਲ ਦੇ ਵਿੱਚ ਜਿਹਨੂੰ ਕਿਹਾ ਜਾ ਸਕਦਾ ਹੈ ਕਿ ਉਹ ਅੰਤਰਰਾਸ਼ਟਰੀ ਪੱਧਰ ਤੇ ਸਿਰਫ ਸਾਹਿਤਕ ਖੇਤਰ ਵਿੱਚ ਜਾਣੀ ਪਛਾਣੀ ਔਰਤ ਹੀ ਨਹੀਂ, ਇੱਕ ਅਜਿਹੀ ਔਰਤ ਹੀ ਨਹੀਂ ਕਿ ਜਿਹਨੇ ਫਿਲਮ ਖੇਤਰ ਦੇ ਵਿੱਚ ਵੀ ਉਹਨੂੰ ਪ੍ਰਵਾਨਗੀ ਵੀ ਮਿਲ ਗਈ ਸੀ, ਪ੍ਰਸਿੱਧੀ ਵੀ ਮਿਲ ਗਈ ਸੀ, ਪੈਸਾ ਵੀ ਕਮਾ ਸਕਦੀ ਸੀ, ਪਰ ਉਹ ਸਾਰਾ ਕੁਝ ਛੱਡ ਕੇ ਉਹਨੇ ਭਾਰਤ ਦੇ ਔਰਤਾਂ ਲਈ, ਭਾਰਤ ਦੇ ਗਰੀਬਾਂ ਲਈ, ਭਾਰਤ ਦੇ ਕਬਾਇਲੀਆਂ ਲਈ, ਭਾਰਤ ਦੇ ਆਮ ਲੋਕਾਂ ਲਈ ਖੜਨ ਦਾ ਫੈਸਲਾ ਕੀਤਾ। ਤੇ ਇਹ ਫੈਸਲੇ ਦੇ ਅਧੀਨ ਹੀ ਉਸਨੇ ਜਿਹੜਾ ਬਹੁਤਾ ਧਿਆਨ ਆ ਉਹ ਇਸ ਗੱਲ ਵੱਲ ਆਇਆ ਕਿ ਅੱਜ ਕੱਲ੍ਹ ਉਹਦੀਆਂ ਨਾਨ ਫਿਕਸ਼ਨ ਬਾਰੇ ਜਿਹੜੇ ਲੇਖ ਨੇ, ਜਿਹੜੀਆਂ ਕਿਤਾਬਾਂ ਨੇ, ਉਹ ਲਗਾਤਾਰ ਆ ਰਹੀਆਂ। ਅੰਗਰੇਜ਼ੀ ਦੇ ਵਿੱਚ ਲਿਖਣਾ, ਫਿਰ ਬਾਕੀ ਭਾਸ਼ਾਵਾਂ ਦੇ ਵਿੱਚ ਵੀ ਉਹ ਅਨੁਵਾਦ ਹੋ ਕੇ ਛਪਦਾ, ਪੰਜਾਬੀ ਵਿੱਚ ਵੀ ਉਹਦੀਆਂ ਕੁਝ ਕਿਤਾਬਾਂ ਜਿਹੜੀਆਂ ਅਨੁਵਾਦ ਹੋ ਕੇ ਛਪੀਆਂ। ਉਹਨਾਂ ਕਿਤਾਬਾਂ ਦੇ ਵਿੱਚ ਮੁੱਖ ਤੌਰ ਤੇ ਕੀ ਹੈ? ਗਲੋਬਲਾਈਜੇਸ਼ਨ ਦਾ ਵਿਰੋਧ, ਆਮ ਗਰੀਬ ਲੋਕਾਂ ਦੇ ਹੱਕ ਵਿੱਚ ਖੜਨ ਦੀ ਗੱਲ ਉਹਦੇ ਵਿੱਚ ਮੁੱਖ ਤੌਰ ਤੇ ਕੀਤੀ ਗਈ ਹੈ। ਹੁਣ ਮਸਲਾ ਪੈਦਾ ਹੁੰਦਾ ਹੈ ਕਿ ਚੌਦਾਂ ਸਾਲ ਪੁਰਾਣੇ ਕੇਸ ਦੇ ਵਿੱਚ ਹੁਣ ਕਿਉਂ ਉਸ ਨੂੰ ਇਸ ਸਮੇਂ ਇਹ ਸ਼ਿਕਾਰ ਬਣਾਇਆ ਜਾ ਰਿਹਾ? ਤਾਂ ਇਹਦਾ ਵੀ ਇੱਕ ਕਾਰਨ ਆ। ਤਾਂ ਦੋ ਤਿੰਨ ਗੱਲਾਂ। ਪਹਿਲੀ ਗੱਲ ਤੇ ਕਿ ਇਸ ਸਮੇਂ ਬੀਜੇਪੀ ਆਪਣੀ ਸ਼ਾਖ ਬਚਾਉਣਾ ਚਾਹੁੰਦੀ। ਕਿਹੜੀ ਸ਼ਾਖ ਬਚਾਉਣਾ ਚਾਹੁੰਦੀ ਹੈ? ਜਿਹੜਾ ਇਸ ਕਿਸਮ ਦਾ ਉਹਦੇ ਤੇ ਇਹ ਕਿ ਹੁਣ ਇਸ ਵੇਲੇ ਉਹ ਘੱਟ ਗਿਣਤੀ ਦੀ ਸਾਂਝੀ ਮਿਲੀ ਜੁਲੀ ਸਰਕਾਰ ਚਲਾ ਰਹੀ ਹੈ, ਕਿ ਕਿਤੇ ਇਹ ਨਾ ਜਾਵੇ ਕਿ ਹੁਣ ਮੋਦੀ ਆਪਣੀ ਮਨਮਰਜ਼ੀ ਨਹੀਂ ਕਰ ਸਕਦਾ, ਬੀਜੇਪੀ ਆਪਣੀ ਮਨਮਰਜ਼ੀ ਨਹੀਂ ਕਰ ਸਕਦੀ। ਇੱਕ ਤਾਂ ਇਹ ਉਹ ਮੈਸੇਜ ਦੇਣਾ ਚਾਹੁੰਦੇ ਆ।
ਦੂਸਰੀ ਜਿਹੜੀ ਗੱਲ ਲੱਗਦੀ ਮੈਨੂੰ ਕਿ ਸ਼ਾਇਦ ਇਹਦੇ ਵਿੱਚ ਇਹ ਵੀ ਕਿ ਇਹਦੇ ਨਾਲ ਉਹ ਕਾਂਗਰਸ ਅਤੇ ਆਪ ਨੂੰ ਵੀ ਜਿਹੜੀ ਭਾਰਤ ਸਰਕਾਰ ਚਲਾ ਰਹੀ ਬੀਜੇਪੀ ਆ, ਉਹ ਫਸਾਉਣਾ ਚਾਹੁੰਦੀ ਹੈ, ਕਿਉਂਕਿ ਇਹ ਮੁਕੱਦਮਾ ਚੱਲਦਾ ਕਿਹਦੇ ਵੇਲੇ ਦਾ ਆ ਰਿਹਾ? ਕਾਂਗਰਸ ਰਾਜ ਸਮੇਂ ਦਾ ਚੱਲਦਾ ਆ ਰਿਹਾ। ਇਹ ਮਸਲਾ ਉਦੋਂ ਦਰਜ ਕਿਹਨੇ ਕਰਾਤਾ? ਉਸ ਸਮੇਂ ਇਹ ਜੇਟਲੀ ਦੇ ਜਿਹਨੂੰ ਕਹਿ ਸਕਦੇ ਆ ਪੀਏ ਨੇ ਇਹ ਮਾਮਲਾ ਚੁੱਕਿਆ ਸੀਗਾ। ਤਾਂ ਇਹਦੇ ਨਾਲ ਕੀ ਹੈ ਕਿ ਕਾਂਗਰਸ ਵੀ ਇਸ ਦੇ ਖਿਲਾਫ ਨਹੀਂ ਬਹੁਤਾ ਬੋਲ ਸਕੇਗੀ। ਫਿਰ ਇਹ ਕਿ ਮੀਡੀਏ ਦਾ ਧਿਆਨ ਇਸ ਗੱਲ ਵੱਲ ਦਿਵਾਉਣਾ ਕਿ ਹਾਰ ਵੱਲੋਂ ਧਿਆਨ ਜਿਹੜਾ ਵੱਡੀ ਪੱਧਰ ਤੇ ਬੀਜੇਪੀ ਦੀ ਇੱਕ ਤਰ੍ਹਾਂ ਦੀ ਵਿਚਾਰਧਾਰਕ ਹਾਰ ਹੋਈ ਆ, ਭਾਵੇਂ ਨੰਬਰ ਚੋਂ ਜਿੱਤ ਹੀ ਗਏ, ਉਸ ਸਮੇਂ ਇਹ ਜਤਾਉਣਾ ਕਿ ਅਸੀਂ ਤਾਂ ਦੇਸ਼ ਦੀ ਸੁਰੱਖਿਆ ਲਈ ਖੜੇ ਹਾਂ, ਉਹ ਭਾਵੁਕ ਮੁੱਦੇ ਨੂੰ ਜਿਹੜਾ ਬਾਕੀ ਭਾਰਤ ਦੇ ਲਈ ਇੱਕ ਕਸ਼ਮੀਰੀਆਂ ਦਾ ਭਾਵੁਕ ਮੁੱਦਾ ਹੈਗਾ, ਉਸ ਨੂੰ ਅੱਗੇ ਲਿਆਉਣ ਲਈ ਸ਼ਾਇਦ ਇਹ ਗੱਲ ਕੀਤੀ ਗਈ ਹੈਗੀ। ਅਹ ਨਿਸ਼ਚੈ ਹੀ ਇੱਕ ਲੰਮੀ ਇਹ ਕਾਨੂੰਨੀ ਲੜਾਈ ਆ, ਕਿਉਂਕਿ ਬਹੁਤ ਸਾਰੇ ਬੰਦੇ ਇਹ ਵੀ ਕਹਿੰਦੇ ਆ ਕਿ ਜਿਹੜਾ ਇਹ ਅਨਲਾਫੁਲ ਐਕਟੀਵਿਟੀ ਪ੍ਰੀਵੈਂਸ਼ਨ ਐਕਟ ਆ, ਅਸਲ ਦੇ ਵਿੱਚ ਤਾਂ ਅੰਗਰੇਜ਼ਾਂ ਦੇ ਜ਼ਮਾਨੇ ਦਾ ਜਿਹੜਾ ਰੋਲਟ ਐਕਟ ਆ ਉਹਦਾ ਹੀ ਬਦਲਿਆ ਰੂਪ ਆ। ਕਿ ਪਹਿਲਾਂ ਤਾਂ ਇਹ ਹੁੰਦਾ ਸੀ ਕਿ ਜੇ ਤੁਸੀਂ ਕਿਸੇ ਦੇ ਖਿਲਾਫ ਦੇਸ਼ ਧਰੋਹੀ ਜਾਂ ਉਹਨੂੰ ਅੱਤਵਾਦੀ ਘੋਸ਼ਿਤ ਕਰਨਾ ਤਾਂ ਉਹਦੇ ਲਈ ਇੱਕ ਗਰੁੱਪ ਦੀ ਲੋੜ ਹੈਗੀ ਆ। ਜਿਹੜੀ ਹੁਣ ਨਵੀਂ ਅਮੈਂਡਮੈਂਟ ਹੋਈ ਆ ਉੱਨੀ ਚ, ਉਹਦੇ ਅਨੁਸਾਰ ਤਾਂ ਇਹ ਕਿ ਕਿਸੇ ਇਕੱਲੇ ਵਿਅਕਤੀ ਨੂੰ ਵੀ ਅੱਤਵਾਦੀ ਘੋਸ਼ਿਤ ਕੀਤਾ ਜਾ ਸਕਦਾ ਹੈਗਾ। ਨਿਸ਼ਚੈ ਹੀ ਇਹ ਇੱਕ ਲੰਮੀ ਕਾਨੂੰਨੀ ਲੜਾਈ ਆ ਜਿਹੜੀ ਰਾਏ ਲੜੇਗੀ। ਪਰ ਮੈਂ ਇੱਕ ਗੱਲ ਕਹਿਣੀ ਚਾਹਣਾ ਹੈਗਾ ਕਿ ਇਸ ਮਸਲੇ ਤੇ ਜਿਵੇਂ ਸਿਆਸੀ ਪਾਰਟੀਆਂ ਨੇ, ਵੱਡੀ ਪੱਧਰ ਤੇ ਜਿਹੜੀਆਂ ਪਾਰਟੀਆਂ ਨੇ, ਆਪ ਹੋਈ, ਕਾਂਗਰਸ ਹੋਈ, ਪੰਜਾਬ ਦੇ ਵਿੱਚ ਆਪਾਂ ਅਕਾਲੀ ਦਲ ਨੂੰ ਵੀ ਗਿਣ ਲਈਏ, ਬੀਜੇਪੀ ਨੇ ਤਾਂ ਖੈਰ ਕਰਨਾ ਹੀ ਕੀ ਸੀ, ਕਿ ਉਹਨਾਂ ਨੇ ਵੀ ਇਹਦੇ ਤੇ ਬਹੁਤਾ ਵਿਰੋਧ ਦਰਜ ਨਹੀਂ ਕਰਾਇਆ। ਤੇ ਅਸਲ ਦੇ ਵਿੱਚ ਤਾਂ ਇਹ ਕਿ ਹਰ ਵਿਰੋਧੀ ਆਵਾਜ਼ ਨੂੰ ਜਿਹੜੀ ਸਰਕਾਰ ਆ ਉਹ ਚੁੱਪ ਕਰਾਉਂਦੀ, ਤੇ ਜੇ ਬਾਕੀ ਪਾਰਟੀਆਂ ਉਹਦੇ ਵਿੱਚ ਮੂਕ ਸਹਿਮਤੀ ਹੋਈ ਹੁੰਦੀ ਹੈ। ਜਿਸ ਪੱਧਰ ਤੇ ਲੇਖਕਾਂ ਤੇ ਕਲਾਕਾਰਾਂ ਨੂੰ ਬੋਲਣਾ ਚਾਹੀਦਾ ਸੀ, ਉਹ ਵੀ ਇਸ ਮਾਮਲੇ ਦੇ ਵਿੱਚ ਹਜੇ ਉਸ ਪੱਧਰ ਤੇ ਨਹੀਂ ਬੋਲੇ। ਅਸਲ ਦੇ ਵਿੱਚ ਜਦੋਂ ਇਹ ਚੌਦਾਂ ਸਾਲ ਪੁਰਾਣਾ ਕੇਸ ਆ, ਤਾਂ ਇਹ ਇੱਕ ਗੱਲ ਸਾਫ਼ ਜ਼ਾਹਰ ਆ ਕਿ ਅੱਜ ਉਹ ਇੰਨੇ ਪੁਰਾਣੇ ਜਿਹੜਾ ਕੇਸ ਆ ਉਹਦੇ ਨਾਲ ਕੋਈ ਸੱਚਮੁੱਚ ਦੇਸ਼ ਦੀ ਏਕਤਾ ਅਖੰਡਤਾ ਨੂੰ ਕੋਈ ਖਤਰਾ ਹੋਵੇ, ਜਾਂ ਉਸ ਦੀ ਉਸ ਸਮੇਂ ਦਿੱਤੀ ਸਪੀਚ ਨਾਲ ਅੱਜ ਅੱਜ ਭਾਈਚਾਰਿਆਂ ਦੇ ਵਿੱਚ ਕੋਈ ਦਫਾੜ ਪੈਂਦੀ ਹੋਵੇ, ਅਜਿਹੀ ਤਾਂ ਕੋਈ ਗੱਲ ਨਹੀਂ ਗੀ। ਅਸਲ ਦੇ ਵਿੱਚ ਤਾਂ ਇਹ ਸਬਕ ਸਿਖਾਉਣ ਵਾਲੀ ਤੇ ਇੱਕ ਤਰ੍ਹਾਂ ਦੀ ਸਿਆਸੀ ਇਹ ਮੁਹਿੰਮ ਆ ਵਿਰੋਧੀਆਂ ਨੂੰ ਚੁੱਪ ਕਰਾਉਣ ਦੀ।
ਅੱਜ ਲੇਖਕਾਂ ਨੂੰ, ਕਲਾਕਾਰਾਂ ਨੂੰ ਚਾਹੀਦਾ ਕਿ ਉਹ ਅਰੁੰਧਤੀ ਰਾਏ ਦੇ ਹੱਕ ਵਿੱਚ ਖੜਨ। ਇਹ ਮੋਰਲ ਸਪੋਰਟ ਵੀ ਹੋ ਸਕਦੀ ਆ ਤੇ ਇਹ ਸਿਆਸੀ ਸਪੋਰਟ ਵੀ ਹੋ ਸਕਦੀ ਆ। ਇਹ ਵਿਅਕਤੀਆਂ ਦੇ ਜਾਂ ਆਰਗੇਨਾਈਜੇਸ਼ਨ ਦੀ ਸਮਰੱਥਾ 'ਚ ਆ ਕਿ ਉਹ ਕਿਸ ਕਿਸਮ ਦੀ ਉਹਨਾਂ ਦੀ ਸਹਾਇਤਾ ਕਰ ਸਕਦੇ ਆ, ਪਰ ਇਸ ਸਪੋਰਟ ਦੀ ਲੋੜ ਆ, ਕਿਉਂਕਿ ਅਸਲ ਗੱਲ ਇਹ ਫਿਰ ਆਖਰ ਫਰੀਡਮ ਦੀ ਆ ਕਿ ਕੀ ਕੋਈ ਆਪਣੇ ਵਿਚਾਰ ਖੁੱਲ੍ਹ ਕੇ ਪ੍ਰਗਟ ਕਰ ਸਕਦਾ ਜਾਂ ਨਹੀਂ ਪ੍ਰਗਟ ਕਰ ਸਕਦਾ। ਇਹ ਮਸਲਾ ਬਹੁਤ ਗੰਭੀਰ ਆ ਤੇ ਇਸ ਦੀ ਗੰਭੀਰਤਾ ਨੂੰ ਜ਼ਰੂਰ ਸਾਨੂੰ ਸਮਝਣ ਦੀ ਜ਼ਰੂਰਤ ਹੈ। ਨਹੀਂ ਤਾਂ ਜਿਵੇਂ ਕਿਹਾ ਜਾਂਦਾ, ਪ੍ਰਸਿੱਧ ਇੱਕ ਕਵਿਤਾ ਵੀ ਹੈਗੀ ਆ ਕਿ ਉਹ ਜਿਹਨੂੰ ਕਹਿ ਸਕਦੇ ਆ ਕਿ ਯਹੂਦੀਆਂ ਲਈ ਆਏ ਤਾਂ ਮੈਂ ਚੁੱਪ ਰਿਹਾ ਕਿਉਂਕਿ ਮੈਂ ਯਹੂਦੀ ਨਹੀਂ ਸੀ, ਤੇ ਫਿਰ ਉਹ ਮੇਰੇ ਲਈ ਆਏ, ਉਹ ਕਾਮਰੇਡਾਂ ਲਈ ਆਏ ਤਾਂ ਮੈਂ ਚੁੱਪ ਰਿਹਾ ਕਿਉਂਕਿ ਮੈਂ ਕਾਮਰੇਡ ਨਹੀਂ ਸੀ, ਫਿਰ ਉਹ ਮੇਰੇ ਲਈ ਆਏ ਕਿਉਂਕਿ ਫਿਰ ਕੋਈ ਬੋਲਣ ਵਾਲਾ ਸੀ ਹੋਈ ਨਹੀਂ। ਤੇ ਅਸਲ ਗੱਲ ਤਾਂ ਇਹ ਆ ਕਿ ਅਰੁੰਧਤੀ ਰਾਏ ਦੇ ਹੱਕ ਵਿੱਚ ਬੋਲਣਾ ਇਸ ਕਰਕੇ ਵੀ ਜ਼ਰੂਰੀ ਆ ਕਿ ਨਹੀਂ ਤਾਂ ਜਿਹੜੇ ਕਲਾਕਾਰਾਂ, ਲੇਖਕਾਂ, ਚਿੰਤਕਾਂ ਦੀ ਜਿਹੜੀ ਆਜ਼ਾਦ ਆਵਾਜ਼ ਆ ਉਹ ਹਮੇਸ਼ਾ ਲਈ ਚੁੱਪ ਹੋ ਜਾਏਗੀ।